ਰਾਮਪੁਰਾ ਫੂਲ ਵਿੱਚ ਵੱਡੀ ਵਾਰਦਾਤ, ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਕੀਤੀ ਲੁੱਟ। ਪੰਜਾਬ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਇਜ਼ਾਫਾ ਹੋ ਰਿਹਾ ਤੇ ਆਏ ਦਿਨ ਕੋਈ ਨਾ ਕੋਈ ਵਾਰਦਾਤ ਹੋਣ ਦੀ ਖਬਰ ਆਉਂਦੀ ਹੀ ਰਹਿੰਦੀ ਹੈ ਤੇ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਰਾਮਪੁਰਾ ਫੂਲ ਤੋਂ, ਜਿੱਥੇ ਕਿ ਬੀਤੀ ਦਿਨੀ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਰੀ ਘਟਨਾ ਵੇਖੀ ਜਾ ਸਕਦੀ ਹੈ ਕਿ ਕਿਵੇਂ ਮੋਟਰਸਾਈਕਲ ਨੌਜਵਾਨ ਜਿਹੜੇ ਕਿ ਗੱਡੀ ਵਿੱਚੋਂ ਪੈਸਿਆਂ ਵਾਲਾ ਬੈਗ ਚੁੱਕ ਕੇ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਜਾਣਕਾਰੀ ਮੁਤਾਬਕ ਬੈਗ ਵਿੱਚ ਕਰੀਬ 1.5 ਲੱਖ ਦੀ ਨਕਦੀ ਸੀ, ਜੋ ਕਿ ਚੋਰ ਲੈ ਕੇ ਫਰਾਰ ਹੋ ਗਏ ਨੇ, ਜਿਸ ਦੀ ਥਾਣੇ ਵਿੱਚ ਸ਼ਿਕਾਇਤ ਵੀ ਕੀਤੀ ਗਈ ਅਤੇ ਇਸ ਸੰਬੰਧੀ ਪੁਲਿਸ ਨੇ ਹਰਕਤ ਵਿੱਚ ਆਉਂਦਿਆਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਦੌਰਾਨ ਜਦੋਂ ਗੱਡੀ ਦੇ ਮਾਲਕ ਨਾਲ ਗੱਲਬਾਤ ਕੀਤੀ, ਜਿਸ ਦਾ ਪੈਸਿਆਂ ਵਾਲਾ ਬੈਗ ਚੋਰ ਲੈ ਕੇ ਫਰਾਰ ਹੋ ਗਏ ਨੇ, ਤਾਂ ਉਹਨਾਂ ਕੀ ਦੱਸਿਆ, ਆਓ ਤੁਸੀਂ ਵੀ ਸੁਣੋ।
ਇਹ ਘਟਨਾ ਕੋਈ 11:10 12 ਮਿੰਟ ਦੀ ਹੈ ਜੀ। ਬੇਟੇ ਨੇ ਥੈਲਾ ਰੱਖਿਆ ਡਰਾਈਵਰ ਸੀਟ ਦੇ ਨਾਲ ਵਾਲੀ ਸੀਟ ਤੇ, ਤੇ ਅਸੀਂ ਜਾਣਾ ਸੀ ਘਰ। ਮੈਂ ਇਨ ਟਾਈਮ ਵਾਸ਼ਰੂਮ ਚਲਾ ਗਿਆ, ਉਹਨੇ ਕੋਈ ਸਮਾਨ ਰਖਾਇਆ ਵਿੱਚ ਤੇ ਇਨ ਟਾਈਮ ਉਹ ਬੰਦੇ ਤਾੜ ਸੀਗੇ, ਰੈਕੀ ਕਰ ਰਹੇ ਸੀ। ਪਹਿਲਾਂ ਖਿੜਕੀ ਖੁੱਲ੍ਹੀ ਸੀ, ਡਰਾਈਵਰ ਸਾਰੀ ਗੱਡੀ ਖੁੱਲ੍ਹੀ ਸੀ, ਡਰਾਈਵਰ ਸਾਈਡ ਵਾਲੇ ਪਾਸੇ ਖਿੜਕੀ ਖੋਲ੍ਹੀ ਆ ਉਹਨਾਂ ਨੇ ਤੇ ਥੈਲਾ ਸੀਗਾ ਜੀ, ਇਹ 'ਚ 1.5 ਲੱਖ ਦੇ ਕਰੀਬ ਸੀਗੇ, ਚੱਕ ਕੇ ਲੈ ਗਏ ਫਰਾਰ। ਮੋਟਰਸਾਈਕਲ ਸੀ, ਦੋ ਬੰਦੇ ਸੀਗੇ। ਅਸੀਂ ਬਾਅਦ ਚ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਪੁਲਿਸ ਆਈ ਹੈ। SHO ਸਾਹਿਬ ਕਹਿੰਦੇ ਅਸੀਂ ਲੱਭ ਕੇ ਦੇਵਾਂਗੇ ਤੁਹਾਨੂੰ, ਜ਼ਰੂਰ ਕਰਾਂਗੇ ਮਸਲਾ ਹੱਲ ਤੁਹਾਡਾ।
ਇੱਕ ਬੰਦੇ ਤੁਹਾਨੂੰ ਲੱਗਦਾ ਕੌਣ ਜਾਣਕਾਰ ਸੀ ਤੁਹਾਡੇ?
ਨਾ ਜੀ, ਜਾਣਕਾਰ ਨਹੀਂ, ਨਾ ਅਸੀਂ ਦੇਖਿਆ ਕਦੇ। ਮੋਟਰਸਾਈਕਲ ਸੀ ਕਾਲਾ ਜਿਹਾ ਉਹਨਾਂ ਕੋਲ, FZ।
ਤੇ ਇਹ ਪੇਮੈਂਟ ਜਿਹੜੀ ਤੁਹਾਡੀ ਤੁਸੀਂ ਦੱਸ ਰਹੇ ਹੋ, ਕਾਹਦੀ ਪੇਮੈਂਟ ਸੀ?
ਇਹ ਸਵੇਰੇ ਜਿਹੜੀ ਅਸੀਂ ਕਸਟਮਰ ਤੋਂ ਲੈਣਾ ਹੁੰਦਾ 63-64 ਹਜ਼ਾਰ ਤਾਂ ਸਵੇਰੇ ਕੈਸ਼ ਆਇਆ ਜੀ, ਬਾਕੀ ਜਿਹੜਾ ਸੌਦਾ ਕੈਸ਼ ਵਿਕਦਾ ਜੀ ਇੱਥੇ।
ਕੀ ਵੇਚਦੇ ਹੋ?
ਆਹੀ ਫਰੂਟ ਵਗੈਰਾ ਜੀ, ਜਿਵੇਂ ਸਾਡੇ ਕੋਲ ਸੇਬ ਹੈ, ਉਹ ਫਰੂਟ ਦਾ ਕੰਮ ਹੀ ਆਪਣਾ ਮੇਨ। ਬਾਕੀ ਪਿਆਜ਼ ਪੂਜ ਹੈ, ਪਿਆਜ਼ ਦੇ ਪੈਸੇ ਆ ਗਏ ਉਹਦਾ।
ਫਿਲਹਾਲ ਪੁਲਿਸ ਵੱਲੋਂ ਸੀਸੀਟੀਵੀ ਦੇ ਆਧਾਰ ਤੇ ਮਾਮਲੇ ਦੀ ਜਾਂਚ ਜਾਰੀ ਹੈ ਤੇ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਰਾਮਪੁਰਾ ਫੂਲ ਤੋਂ ਜਗਸੀਰ ਸਿੰਘ ਭੁੱਲਰ ਦੀ ਰਿਪੋਰਟ।